ਆ ਮੈਨੂੰ ਕਈ ਕਹਿੰਦੇ ਸੀ ਕਿ ਮਜੀਠੀਆ ਸਾਹਿਬ ਤੁਹਾਨੂੰ ਬੜੇ ਦਬਕੇ ਮਾਰਦਾ। ਉਹ ਮੈਂ ਤੁਹਾਨੂੰ ਗੱਲ ਦੱਸਾਂ, ਇਹ ਇੱਥੇ ਆਉਂਦਾ ਮੇਰੇ। ਇਹ ਪਹਿਲਾਂ ਇਹ ਤੋਂ ਆਏ ਨੇ ਮਨਜੀਤ ਜਿੰਨਾ ਹੀ ਆ। ਮਾੜਾ ਜਿਹਾ ਮਨਜੀਤ ਆਈਂ ਉੱਤੇ, ਇੱਥੇ ਚੜ੍ਹ ਮਾੜਾ ਜਿਹਾ। ਵਿਖਾ ਆਪਦੀ ਹਾਈਟ ਕਿੰਨਾ, 4.5 ਫੁੱਟ ਦਾ ਕਿ 5 ਦਾ? ਆ ਜਾ, ਆ ਜਾ। ਮੈਨੂੰ ਲੱਗਦਾ ਇਹ ਵੀ ਕੇਜਰੀਵਾਲ ਨਾਲੋਂ ਲੰਮਾ ਹੀ ਲੱਗਦਾ। ਇੱਥੇ ਆਉਂਦਾ। ਕੇਜਰੀਵਾਲ ਨੇ ਕਿਹਾ ਸੀ 14 ਚ, ਮਜੀਠੀਏ ਨੂੰ ਕਾਲਰ ਤੋਂ ਪਕੜ ਕੇ ਹਮ ਅੰਦਰ ਦੇਂਗੇ। ਮੈਂ ਮਾਮਾ ਹੀਰ ਦਿਆ, ਮੇਰੇ ਨਾਲਿਆਂ ਤੱਕ ਆਉਂਦਾ, ਕਾਲਰ ਕਿੱਥੋਂ ਫੜ ਲੈਣਾ ਤੂੰ? ਤੇ ਮੁੜ ਕੇ ਮਾਫੀ ਮੰਗ ਕੇ ਜਾਨ ਛਡਾਈ ਸੀ ਮੇਰੇ ਕੋਲੋਂ। ਤੇ ਹੁਣ ਇਹ ਜੁਗਨੂ, ਜੁਗਨੂ ਕਹਿੰਦਾ ਪਰਚਾ ਦਊਂ ਮੈਂ ਮਜੀਠੀਏ ਦੇ। ਆਹ ਲੈ ਖਲੋਤਾ, ਆਹ ਮਜੀਠੀਆ ਖਲੋਤਾ, ਦੇ ਪਰਚਾ ਜਿਹੜਾ ਜਿਹੜਾ। ਮੈਨੂੰ ਤੁਸੀਂ ਰਾਜਾ ਵੜਿੰਗ ਸਮਝ ਲਿਆ ਵਾ? ਜਿਹਨੂੰ ਮਾੜਾ ਜਿਹਾ ਬੱਸ ਦੀਆਂ ਬਾਡੀਆਂ ਦਾ ਡਰਾਵਾ ਦਿੰਦਾ, ਉਹਦੀ ਆਪ ਦੀ ਬਾਡੀ ਖੜਕਣ ਲੱਗ ਪੈਂਦੀ ਹੈ। ਓਏ ਜੁਗਨੂ, ਆ ਮੇਰੀ ਗੱਲ ਸੁਣ ਲੈ ਧਿਆਨ ਨਾਲ। ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਉਹ ਚੀਕਾਂ ਕਢਾਊਂ, ਉਹ ਚੀਕਾਂ ਕਢਾਊਂ ਕਿ ਤੂੰ ਚੇਤੇ ਰੱਖੇਗਾ ਕਿਸੇ ਨਾਲ ਵਾਹ ਪਿਆ। ਇਹ ਜੁਗਨੂ ਦੀ ਜਾਨ ਮੈਂ 14 ਚ ਵੀ ਛਡਾਈ ਸੀ। ਆ ਜੈਲਦਾਰ ਆ ਜੈਤੋ ਵਾਲਾ, ਇਹ ਸ਼ਰਾਬ ਪੀ ਕੇ ਕਿਤੇ ਦਿੱਲੀਓਂ ਆਉਂਦਾ ਸੀ, ਸਵੇਰੇ ਟੋਲ ਪਲਾਜ਼ੇ ਵਾਲਿਆਂ ਨਾਲ ਲੜ ਪਿਆ ਮੁੰਡਿਆਂ ਨਾਲ। ਉਹਨਾਂ ਨੇ ਜਿਉਂ ਸੇਵਾ ਕੀਤੀ ਟਿਕਾ ਕੇ ਡੇਰਾਬੱਸੀ। 6:30 ਵਜੇ ਮੈਨੂੰ ਫੋਨ ਆਇਆ ਕਿ ਭਾਜੀ, ਇੱਕ ਆਪਣਾ ਕਲਾਕਾਰ ਵੀਰ ਨੂੰ ਕੁੱਟ ਪੈ ਗਈ ਆ। ਮੈਨੂੰ ਵੀ ਦਰਦ ਹੋਇਆ ਕਿ ਕਲਾਕਾਰ ਨੂੰ ਕੁੱਟ ਪੈ ਗਈ, ਪਤਾ ਨਹੀਂ ਕੀ ਹੋਇਆ। ਜਦ ਮੈਂ ਐਸਐਸਪੀ ਦੀ ਡਿਊਟੀ ਲਾਈ, ਐਸਐਸਪੀ ਮੈਨੂੰ ਕਹਿੰਦਾ ਜੀ ਕੰਮ ਹੀ ਕੁੱਟ ਖਾਣ ਵਾਲਾ ਕੀਤਾ ਸੀ। ਮੈਂ ਕਿਹਾ ਉਹ ਕੀ ਕੀਤਾ? ਕਹਿੰਦਾ ਜੀ ਉਹਨਾਂ ਦਾ ਕੰਮ ਹੈ ਟੋਲ ਲੈਣਾ, 10 ਰੁਪਈਏ ਪਿੱਛੇ ਉੱਥੇ ਧੀਆਂ ਭੈਣਾਂ ਦੀ ਗਾਲਾਂ ਕੱਢਦੀਆਂ ਸੀ, ਉਹਨਾਂ ਨੇ ਚੰਗਾ ਛਾਂਗਿਆ। ਇਹਨੂੰ ਕਹ ਮੇਰੇ ਨਾਲ ਅੱਖਾਂ 'ਚ ਤਾਂ ਅੱਖਾਂ ਪਾ ਕੇ ਗੱਲ ਕਰੇ। ਵੈਸੇ ਸ਼ਰਾਬੀ ਦੀ ਅੱਖਾਂ 'ਚ ਤਾਂ ਕੀ ਅੱਖਾਂ ਪਾਉਣੀਆਂ, ਉਹੀ ਬੰਦਾ ਸਰੂਰ 'ਚ ਆ ਜੇ। ਮੈਂ ਹੈਰਾਨ ਹੁੰਨਾ, ਪਤਾ ਨਹੀਂ ਤੁਹਾਡੇ ਇੱਥੇ ਕਰਦੇ ਕਿ ਨਹੀਂ। ਉਹ ਖੁੱਡੀਆਂ ਸਾਹਿਬ ਕਹਿੰਦੇ ਆ ਕਿ ਪਹਿਲਾਂ ਇੱਕ ਭਗਵੰਤ ਗਿਆ ਸੀ ਪਾਰਲੀਮੈਂਟ 'ਚ, ਹੁਣ 13 ਭੇਜ ਦਿਓ। ਕਹਿੰਦਾ ਕਿ ਨਹੀਂ ਕਹਿੰਦਾ? ਕਹਿੰਦਾ 13 ਭਗਵੰਤ ਮਾਨ ਭੇਜ ਦਿਓ। ਮੈਂ ਜਦ ਇੱਕ ਗਿਆ ਸੀ ਨਾ, ਉਹਦੇ ਨਾਲ ਦੇ ਐਮਪੀ ਧਰਮਵੀਰ ਗਾਂਧੀ ਖਾਲਸੇ ਹੋਰਾਂ ਨੇ ਕਹਿ ਦਿੱਤਾ ਸੀ ਸਪੀਕਰ ਨੂੰ, ਅਸੀਂ ਨਹੀਂ ਬਹਿ ਸਕਦੇ ਇਹਦੇ ਨਾਲ, ਇਹ ਚੋਂ ਸ਼ਰਾਬ ਦੀ ਬੋ ਆਉਂਦੀ ਹੈ। ਤੇ ਮੈਂ ਕਿਤੇ 13 ਚਲੇ ਗਏ, ਫਿਰ ਤਾਂ ਅੰਗਰੇਜ਼ੀ ਸ਼ਰਾਬ ਦਾ ਠੇਕਾ ਹੀ ਖੁੱਲੂ ਪਾਰਲੀਮੈਂਟ 'ਚ, ਕੰਮ ਤਾਂ ਕੋਈ ਨਹੀਂ ਹੁੰਦਾ। ਇੱਕ ਕਹਿੰਦਾ 92 ਹੱਥ ਤੁਸੀਂ ਪਹਿਲਾਂ ਦਿੱਤੇ ਸਾਨੂੰ, 92 ਐਮਐਲਏ ਬਣਾਤੇ ਆ, ਕਹਿੰਦਾ 13 ਹੱਥ ਹੋਰ ਦੇ ਦਿਓ। ਮੈਂ ਇੱਕ ਨੌਜਵਾਨ ਦੀ ਵੀਡੀਓ ਵੇਖਣ ਡਿਆ ਸੀ, ਆਹੋ ਕਹਿੰਦਾ ਜਦੋਂ 92 ਤੋਂ ਕੁਝ ਨਹੀਂ ਹੋਇਆ ਤੇ 13 ਤੋਂ ਕੀ ਕਰਾਉਣਾ, ਤੁਸੀਂ ਮੱਕੀ ਵੱਢਣੀ ਹੈਗਾ?
ਜਦੋਂ 92 ਐਮਐਲਏ ਕੱਖ ਨਹੀਂ ਕਰ ਪਾਏ ਤੇ ਭਾਈ 13 ਤੋਂ ਕੀ ਕਰਾਉਣਾ? ਇਸ ਲਈ ਬਚਾ ਲਓ। ਅੱਜ ਪੰਜਾਬ 'ਚ ਲਾਰੈਂਸ ਬਿਸ਼ਨੋਈ ਦਾ ਰਾਜ, ਅੱਜ ਪੰਜਾਬ 'ਚ ਖੂਨੀ ਫਿਰੌਤੀਆਂ ਦਾ ਰਾਜ, ਅੱਜ ਪੰਜਾਬ 'ਚੋਂ 85% ਇੰਡਸਟਰੀ ਪੰਜਾਬ ਛੱਡ ਕੇ ਲਾਂਭੇ ਸੂਬਿਆਂ 'ਚ ਚਲੀ ਗਈ ਹੈ। ਅੱਜ ਪੰਜਾਬ ਵੈਂਟੀਲੇਟਰ ਤੇ ਹੈ। ਔਰ ਮੇਰੇ ਵੀਰੋ, ਜਾਗਦੀ ਜ਼ਮੀਰਾਂ ਵਾਲਿਓ, ਅੱਜ ਮੈਂ ਅਪੀਲ ਬੇਨਤੀ ਕਰਨ ਵਾਸਤੇ ਆਇਆ, ਇਹ ਆਰ ਪਾਰ ਦੀ ਲੜਾਈ 'ਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਹੋਵੋ। ਔਰ ਜਿਹੜੇ ਦਿੱਲੀ 'ਚ ਬੈਠੇ, ਜਿਨ੍ਹਾਂ ਨੇ ਅੱਜ ਸਿਰਫ ਤੇ ਸਿਰਫ ਮਹਿੰਗਾਈ ਤੇ ਬੇਰੋਜ਼ਗਾਰੀ ਦਿੱਤੀ ਹੈ, 16 ਲੱਖ ਕਰੋੜ ਮੋਦੀ ਨੇ, ਸਾਧ ਸੰਗਤ ਜੀ, ਪੂੰਜੀਪਤੀ ਦਾ ਮਾਫ ਕੀਤਾ, ਕੀ ਕਿਸੇ ਗਰੀਬ ਦੀ ਦੀਵਾਨੀ ਮਾਫ ਕੀਤੀ? ਕਿਸੇ ਕਿਸਾਨ ਦਾ ਦੀਵਾਨੀ ਮਾਫ ਕੀਤੀ? ਕਿਸੇ ਖੇਤ ਮਜ਼ਦੂਰ ਦਾ 1 ਰੁਪਈਆ ਮਾਫ ਕੀਤਾ? ਸਿਵਾਏ ਤੇ ਸਿਵਾਏ ਕਿ ਡੀਜ਼ਲ ਜਿਹੜਾ 40 ਰੁਪਈਏ ਦਾ ਸੀ, ਅੱਜ 86 ਦਾ ਹੋ ਗਿਆ। ਪੈਟਰੋਲ 50 ਦਾ ਸੀ, ਅੱਜ 96 ਦਾ ਹੋ ਗਿਆ। ਰਸੋਈ ਗੈਸ ਦਾ ਸਿਲੰਡਰ 400 ਤੋਂ 1100 ਦਾ ਹੋ ਗਿਆ। ਰਸੋਈ ਦੇ ਖਰਚ ਦੁੱਗਣੇ ਤਿੱਗਣੇ ਹੋ ਗਏ, ਮਗਰ ਤੁਹਾਡੀ ਆਮਦਨ 'ਚ ਵਾਧਾ ਨਹੀਂ ਹੋਇਆ। ਇਸ ਲਈ ਮੇਰੇ ਵੀਰੋ, ਇੱਕ ਕਾਬਲ ਵਕੀਲ ਭੇਜੋ, ਪਿੰਡ ਪਹਿਰਾ ਲਾ ਕੇ ਰੱਖਿਓ, ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਕਰਾ ਦਿਓ ਬੀਬਾ ਹਰਸਿਮਰਤ ਕੌਰ ਬਾਦਲ ਦੀ ਬੱਲੇ ਬੱਲੇ। ਬਹੁਤ ਬਹੁਤ ਧੰਨਵਾਦ।